ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਨਾਰੀਅਲ ਦੀ ਬਰਫੀ। ਬਿਲਕੁਲ ਮਾਰਕੀਟ ਦੀ ਤਰ੍ਹਾਂ ਦੀ ਆਪਾਂ ਬਰਫੀ ਨੂੰ ਬਣਾ ਕੇ ਤਿਆਰ ਕਰਾਂਗੇ। ਇਹ ਘਰ ਵਿੱਚ ਵੀ ਬਣਾਉਣੀ ਬਹੁਤ ਹੀ ਆਸਾਨ ਹੁੰਦੀ ਆ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਨਾਰੀਅਲ ਦੀ ਬਰਫੀ ਜੋ ਆਪਾਂ ਘਰ ਵਿੱਚ ਬਣਾਉਣੇ ਆ, ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਬਰਫੀ ਬਣਾਉਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਇੱਕ ਕੜਾਹੀ ਲਵਾਂਗੇ, ਉਸ ਵਿੱਚ ਇੱਕ ਚਮਚਾ ਆਪਾਂ ਦੇਸੀ ਘੀ ਦਾ ਪਾਵਾਂਗੇ, 2 ਕੱਪ ਜੀ ਆਪਾਂ ਨਾਰੀਅਲ ਦਾ ਬੁਰਾਦਾ ਪਾਵਾਂਗੇ। ਇਸ ਨੂੰ ਜੀ ਆਪਾਂ ਘੱਟ ਗੈਸ ਤੇ ਰੋਸਟ ਕਰਾਂਗੇ। 4 ਕੁ ਮਿੰਟਾਂ ਲਈ ਜੀ ਆਪਾਂ ਲਗਭਗ ਨਾਰੀਅਲ ਦੇ ਬੁਰਾਦੇ ਨੂੰ ਰੋਸਟ ਕਰਾਂਗੇ। ਗੈਸ ਆਪਾਂ ਬਿਲਕੁਲ ਘੱਟ ਰੱਖਾਂਗੇ ਜੀ। ਲਗਾਤਾਰ ਜੀ ਆਪਾਂ ਨਾਰੀਅਲ ਦੇ ਬੁਰਾਦੇ ਨੂੰ ਹਿਲਾਉਂਦੇ ਰਹਾਂਗੇ ਤਾਂ ਕਿ ਇਹ ਥੱਲੇ ਕੜਾਹੀ ਦੇ ਲਾ ਕੇ ਜਲ ਨਾ ਜਾਵੇ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ, ਇਹਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਹੁਣ ਆਪਾਂ ਇੱਕ ਕੜਾਹੀ ਵਿੱਚ ਜੀ 500 ਗ੍ਰਾਮ ਮਿਲਕ ਲਵਾਂਗੇ। ਜਦੋਂ ਆਪਣਾ ਦੁੱਧ ਅੱਧਾ ਰਹਿ ਗਿਆ ਜੀ, ਫਿਰ ਆਪਾਂ ਇਸ ਵਿੱਚ ਚੀਨੀ ਐਡ ਕਰਾਂਗੇ। ਦੁੱਧ ਆਪਣਾ ਲਗਭਗ ਅੱਧਾ ਰਹਿ ਗਿਆ ਜੀ। ਹੁਣ ਆਪਾਂ ਹਾਫ ਕੱਪ ਚੀਨੀ ਦਾ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਜਦੋਂ ਚੀਨੀ ਘੁਲ ਜਾਵੇ ਜੀ, ਫਿਰ ਆਪਾਂ 2 ਚਮਚੇ ਮਿਲਕ ਪਾਊਡਰ ਪਾਵਾਂਗੇ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ ਜੀ। ਲਗਭਗ 4 ਮਿੰਟ ਜੀ ਆਪਾਂ ਦੁੱਧ ਨੂੰ ਹੋਰ ਪਕਾਵਾਂਗੇ। ਹੁਣ ਆਪਾਂ ਜੀ ਨਾਰੀਅਲ ਦਾ ਬੁਰਾਦਾ ਐਡ ਕਰਾਂਗੇ। 2 ਮਿੰਟਾਂ ਲਈ ਜੀ ਆਪਾਂ ਹੋਰ ਪਕਾਵਾਂਗੇ। ਹੁਣ ਆਪਾਂ ਜੀ ਗੈਸ ਨੂੰ ਮੀਡੀਅਮ ਰੱਖਾਂਗੇ। ਲਗਭਗ ਜੀ 2 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਜੀ ਇਸ ਵਿੱਚ ਦੁੱਧ ਵਾਲੀ ਮਲਾਈ ਪਾਵਾਂਗੇ। ਆਪਾਂ ਜੀ ਮਲਾਈ ਅੱਧਾ ਕੱਪ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਲਾਈ ਪਾਉਣ ਤੋਂ ਬਾਅਦ ਜੀ ਆਪਾਂ 2 ਮਿੰਟਾਂ ਲਈ ਹੋਰ ਪਕਾਵਾਂਗੇ।
ਲਗਭਗ 2 ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਜੀ ਹਾਫ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਹਾਫ ਵਿੱਚ ਜੀ ਆਪਾਂ ਗ੍ਰੀਨ ਕਲਰ ਦਾ ਫੂਡ ਕਲਰ ਐਡ ਕਰਾਂਗੇ। ਬਰਫੀ ਆਪਾਂ ਦੋ ਕਲਰ ਦੇ ਬਣਾਵਾਂਗੇ ਜੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਇਸ ਨੂੰ ਜੀ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਜੀ ਇੱਕ ਵਧੀਆ ਜਿਹਾ ਆਕਾਰ ਦਵਾਂਗੇ। ਹੁਣ ਆਪਾਂ ਗ੍ਰੀਨ ਕਲਰ ਐਡ ਕਰਾਂਗੇ ਇਸ ਉੱਪਰ। ਇਸ ਨੂੰ ਵੀ ਚੰਗੀ ਤਰ੍ਹਾਂ ਪ੍ਰੈਸ ਕਰ ਦਾਂਗੇ ਜੀ। ਦੇਖੋ, ਆਪਣੀ ਨਾਰੀਅਲ ਦੀ ਬਰਫੀ ਕਿੰਨੀ ਵਧੀਆ ਲੱਗ ਰਹੀ ਹੈ ਜੀ। 3-4 ਘੰਟਿਆਂ ਲਈ ਜੀ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ ਤਾਂ ਕਿ ਇਹ ਠੰਡੀ ਹੋ ਕੇ ਜੰਮ ਜਾਵੇ। 3 ਘੰਟੇ ਹੋ ਚੁੱਕੇ ਨੇ ਜੀ। ਚੰਗੀ ਤਰ੍ਹਾਂ ਬਰਫੀ ਆਪਣੀ ਜੰਮ ਚੁੱਕੀ ਹੈ। ਹੁਣ ਇਸ ਉੱਪਰ ਆਪਾਂ ਚਾਂਦੀ ਦਾ ਵਰਕ ਨਾਲ ਸਜਾਵਾਂਗੇ।
ਆਪਾਂ ਇਸ ਨੂੰ ਜੀ ਚਾਂਦੀ ਦੇ ਵਰਕ ਨਾਲ ਵੀ ਸਜਾ ਸਕਦੇ ਹਾਂ, ਕਾਜੂ ਜਾਂ ਬਦਾਮ ਨਾਲ ਵੀ ਸਜਾ ਸਕਦੇ ਹਾਂ। ਹੁਣ ਆਪਾਂ ਇਸ ਨੂੰ ਜੀ ਹੁਣ ਆਪਾਂ ਜੀ ਇਸ ਨੂੰ ਬਰਫੀ ਦੇ ਪੀਸ ਦੇ ਰੂਪ ਵਿੱਚ ਕੱਟ ਲਵਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਜੀ ਆਪਣੀ ਨਾਰੀਅਲ ਦੀ ਬਰਫੀ ਬਣ ਕੇ। ਇੱਧਰ ਆਪਾਂ ਚਾਂਦੀ ਦੇ ਵਰਕ ਨਾਲ ਸਜਾਏ, ਇੱਧਰ ਆਪਾਂ ਕਾਜੂ ਨਾਲ ਵੀ ਸਜਾ ਸਕਦੇ, ਜਿੱਧਰ ਆਪਾਂ ਚਾਂਦੀ ਦਾ ਵਰਕ ਨਹੀਂ ਲਗਾਇਆ, ਜਾਂ ਆਪਾਂ ਸਾਰੀ ਬਰਫੀ ਨੂੰ ਵੀ ਕਾਜੂ ਨਾਲ ਸਜਾ ਦੇਵਾਂਗੇ ਚੰਗੀ ਤਰ੍ਹਾਂ। ਨਾਰੀਅਲ ਦੀ ਬਰਫੀ ਬਣ ਕੇ ਜੀ ਆਪਣੀ ਰੈਡੀ ਆ। ਦੇਖੋ ਕਿੰਨੀ ਵਧੀਆ ਬਣੀ ਆ। ਦੇਖੋ ਜੀ, ਨਾਰੀਅਲ ਦੀ ਬਰਫੀ ਆਪਣੀ ਕਿੰਨੀ ਸੋਹਣੀ ਲੱਗ ਰਹੀ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ।